ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਬਈ ਗਾਂ ਤਾਜੀ ਸੂਣ ਵਾਲੀ, ਇੱਕ ਬਲਦ ਆ ਬਾਈ ਕੋਲੇ ਤੇ ਤਿੰਨ ਵੱਛੀਆਂ ਨੇ। ਤੇ ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ, ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਪ੍ਰੀਤ ਸਿੰਘ, ਪਿੰਡ ਖੋਟੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਪੱਤੋ, ਜਵਾਹਰ ਸਿੰਘ ਵਾਲਾ, ਮਾਣੂਕੇ ਜੀ।
ਨਿਹਾਲ ਸਿੰਘ ਵਾਲਾ ਵੀ ਨੇੜੇ ਆ।
ਹਾਂ, ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਬੋਲ।
8567955068।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਖੋਟੇ ਆ ਬਾਈ, ਨੇੜੇ ਨਿਹਾਲ ਸਿੰਘ ਵਾਲਾ ਤੇ ਮਾਣੂਕੇ ਗਿੱਲ ਨੇੜੇ ਆ ਜਾਂਦੇ ਆ। ਬਾਈ, ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਜੀ ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਕੁ ਦੀ ਕੱਚੀ ਆ। ਕੀ ਰਿਕਾਰਡ ਹੈ ਜੀ ਮਾਂ ਦਾ ਦੁੱਧ?
ਮਾਂ ਦਾ ਜੀ ਆਪਣੇ ਕੋਲੇ ਹੀ ਹੈ ਜੀ, ਹੈਗਾ 35 ਲੀਟਰ ਜੀ ਦੁੱਧ।
ਠੀਕ ਆ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅਡਰ ਦੇਖੋ, ਅਡਰ ਬੜਾ ਸੋਹਣਾ, ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੂਣਾ। ਨਾੜਾਂ ਨੂੜਾਂ ਫੁੱਲ ਚੰਗੀਆਂ, ਜਾਤ ਬਰੀਡ ਫੁੱਲ ਆ, ਰਾਜੀ ਰੂਜੀ ਫੁੱਲ ਆ, ਫੇਸ ਕਰਮ ਵਾਲੀ ਦਾ ਬਹੁਤ ਚੰਗਾ। ਖੋਲੀਂ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਦੇਖੋ ਬਾਈ, ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਚੰਗੀ ਆ। ਚੰਗੀ ਆ ਵਹਿੜ, ਰਾਜੀ ਆ, ਪੂਰੀ ਕੱਦ ਵੱਡ ਵਾਲੀ ਆ। ਤੋਰਾ ਤਾਰਾ ਵੀ ਦਿਖਾ ਦਿੰਦਾ, ਤੋਰਾ ਤਾਰਾ ਵੀ ਚੰਗਾ। ਬਾਈ ਦੇ ਘਰ ਦੀ ਵਹਿੜ, ਖੁਦ ਪਾਲੀ ਵੀ ਆ, ਥਣ ਲੇਵਾ ਬੜਾ ਚੰਗਾ ਬਾਈ। ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਇਹਦਾ 1.35 ਹੈ ਜੀ।
1,35,000 ਰੁਪਇਆ, ਮਾਣ ਤਾਨ ਹੋ ਜੂ ਬਾਈ?
ਹਾਂਜੀ।
ਠੀਕ ਆ, 1,35,000 ਰੁਪਇਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਨ ਜ਼ਰੂਰ ਹੋ ਜੂ। ਫੇਸ ਬਿਊਟੀ ਕਮਾਲ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ ਵਹਿੜ ਦਾ, ਥਣ ਬੜਾ ਕਮਾਲ ਦਾ, ਗੁਲਾਬੀ ਥਣ, ਕੱਲਾ ਕੱਲਾ ਥਣ ਬਾਈ। ਅੱਗੇ ਬਾਈ ਬਲਦ।
ਇਹ ਦੋ ਦੰਦ ਦਾ, ਫੁੱਲ ਰੇੜੀ ਜੁੜਿਆ ਹੋਇਆ, ਕੋਈ ਜੋੜ ਕੇ ਲੈ ਜੇ, ਕਿਤੋਂ ਮਰਜ਼ੀ ਜੋੜ ਕੇ ਦੇਖੇ ਆਪਣੇ ਘਰੇ ਫੇਰ ਲੈ।
ਠੀਕ ਆ ਬਾਈ।
ਹਾਂਜੀ।
ਮੁੱਲ ਬਾਈ ਇਹਦਾ?
ਇਹਦਾ ਮੁੱਲ ਜੀ 12,000 ਰੁਪਏ।
12,000 ਹੈ ਨਾ? ਮਾਣ ਤਾਨ ਹੋ ਜੂ ਬਾਈ?
ਹਾਂਜੀ।
ਠੀਕ ਹੈ। ਅੱਗੇ ਵੀਰੇ ਵੱਛੀ, ਕਿੰਨੀ ਉਮਰ ਹੈ ਜੀ?
ਇਹ ਜੀ ਹੈਗੀ ਆ 6 ਕੁ ਮਹੀਨਿਆਂ ਦੀ ਜੀ।
ਠੀਕ ਹੈ, ਕਿਹੜੇ ਟੀਕੇ ਦੀ ਹੈ ਬਾਈ?
ਜੀ ਟੀਕੇ ਦਾ ਨਹੀਂ ਪਤਾ ਜੀ।
ਊਂ ਮਾਂ ਥੱਲੇ ਦੁੱਧ ਕਿੰਨਾ ਕੁ ਸੀ ਬਾਈ?
ਤਾਂ ਸੀਗਾ ਜੀ ਦੂਜਾ 22 ਕੁ ਲੀਟਰ ਦੁੱਧ ਸੀਗਾ ਜੀ।
ਝੋਲੀ ਚੰਗੀ ਹੈ ਨਾ?
ਹਾਂਜੀ।
ਝੋਲੀ ਦਿਖਾਇਓ ਮਾੜੀ ਜੀ, ਝੋਲੀ ਦਿਖਾ ਨੇ, ਚੰਗੀ ਆ ਬਾਈ। ਬਸ ਠੀਕ ਆ। ਮੁੱਲ ਕੀ ਹੈ ਇਹਦਾ ਬਾਈ?
ਇਹਦਾ ਮੁੱਲ ਜੀ 11,000 ਰੁਪਈਆ।
ਮਾਣ ਤਾਨ ਹੋ ਜੂ ਵੀਰੇ?
ਹਾਂਜੀ।
ਅੱਗੇ ਵੀਰੇ ਆਹ ਇੱਧਰਲੀਆਂ ਨੇ ਦੋ ਵੱਛੀਆਂ?
ਹਾਂ, ਇਹ ਵੱਛੀਆਂ ਦੋ ਜੀ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹ ਜੀ ਸਾਢੇ ਕੁ ਪੰਜ ਪੰਜ ਮਹੀਨੇ ਦੀਆਂ ਹੋਣਗੀਆਂ ਜੀ।
ਠੀਕ ਆ ਬਾਈ। ਤੇ ਮਾਂ ਦਾ ਦੁੱਧ ਕਿੰਨਾ ਕਿੰਨਾ ਗਾ?
ਇਹਦਾ ਤਾਂ ਹੈਗਾ ਜੀ ਦੂਜਾ 25 ਲੀਟਰ ਤੋਂ ਵੱਧ ਹੀ ਹੋਊਗਾ ਜੀ।
ਪਹਿਲੇ ਨੰਬਰ ਵਾਲੀ ਦਾ?
ਹਾਂ, ਉਹਦਾ ਹੈਗਾ ਜੀ, ਉਹਦਾ ਵੀ 25-26 ਲੀਟਰ ਹੀ ਹੈ ਜੀ।
ਠੀਕ ਆ।
ਘਰੇ ਹੀ ਗਾਈਆਂ ਜੀ, ਉਹਨਾਂ ਦੀਆਂ ਵੱਛੀਆਂ ਜੀ।
ਠੀਕ ਆ, ਬਾਈ ਦੇ ਘਰ ਦੀਆਂ ਵੱਛੀਆਂ ਨੇ, ਚੰਗੀਆਂ ਨੇ, ਝੋਲੀ ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਲੈ ਥਣ ਆ ਬਾਈ, ਝੋਲੀ ਉਹਦੀ ਵੀ ਚੰਗੀ ਆ। ਮੁੱਲ ਕੀ ਆ ਜੋੜੇ ਦਾ?
ਮੁੱਲ ਜੀ ਇਹਦਾ 15-15 ਹਜ਼ਾਰ, 30,000 ਰੁਪਈਆ ਜੀ ਜੋੜੇ ਦਾ।
ਠੀਕ ਆ, 30,000 ਰੁਪਈਆ ਜੋੜੇ ਦਾ, ਕੱਲੀ ਕੱਲੀ ਦਾ 15-15 ਹਜ਼ਾਰ ਰੁਪਈਆ ਮੁੱਲ ਆ। ਤੇ ਕਿਸੇ ਵੀਰ ਦੇ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।